ਸੂਟ ਤੇ ਬੜਾ ਸੋਹਣਾ ਵਾ, ਕੱਪੜਾ ਵੀ ਬੜਾ ਵਧੀਆ ਵਾ ਤੇ ਸੁੱਖ ਨੂੰ ਦੇਣ ਦਾ ਕੋਈ ਫਾਇਦਾ ਵੀ ਨਹੀਂ ਹੈ। ਗੁਰਮੀਤ ਨੂੰ ਦਿੰਨੀ ਆ, ਗੁਰਮੀਤ ਨੂੰ ਸੋਹਣਾ ਵੀ ਲੱਗਣਾ ਵਾ, ਨਾਲੇ ਉਹਨੂੰ ਡਾਰਕ ਡਾਰਕ ਰੰਗ ਬਹੁਤ ਪਸੰਦ ਵਾ। ਉਹਨੂੰ ਕਹਿੰਨੀ ਆ ਉੱਤੇ ਵਰਕ ਕਰਾ ਲਾ ਤੇ ਸੋਹਣਾ ਵਾਲਾ ਸੂਟ ਬਣਾ ਲਾ।
ਹਾਏ ਮੰਮੀ ਬੜੀ ਗਰਮੀ ਆ।
ਕਿੱਥੋਂ ਆਈ ਮਿੱਟੀ?
ਕੁਛ ਨੀ ਮੰਮੀ ਮੈਂ ਆਈ ਨਹਾ ਕੇ ਨਹਾ ਕੇ ਲੱਗ ਪਈ ਸਿਰ ਵਾਹੁਣ। ਹਾਏ ਰੱਬਾ ਫੇਰ ਓਨਾ ਹੀ ਪਸੀਨਾ ਆ ਗਿਆ ਬੜੀ ਗਰਮੀ।
ਪਸੀਨੋ ਪਸੀਨੀ ਤੇ ਫੇਰ ਹੋਈ ਆ।
ਸੱਚੀ ਗੱਲ ਬੜੀ ਗਰਮੀ।
ਪੱਖਾ ਪੁੱਖਾ ਛੱਡ ਲਿਆ ਕਰ।
ਮੰਮੀ ਆ ਆ ਮੰਮੀ ਮੇਰਾ ਸੂਟ ਹੁਣ ਨਾ ਪੁਰਾਣੇ ਜੇ ਹੋ ਗਿਆ ਕੱਲ ਹੀ ਤੁਸੀਂ ਫੜਿਆ ਵਾ।
ਇਹ ਤੇਰੇ ਲਈ ਫੜਿਆ, ਹੋਰ ਕਿਹਦੇ ਲਈ ਫੜਨਾ ਵਾ?
ਹੂੰ।
ਵੇਖ ਸੋਹਣਾ ਵਾ।
ਸੋਹਣਾ ਵਾ ਵਧੀਆ ਵਾ। ਮੇਰੇ ਸੂਟ ਨਾ ਸਾਰੇ ਪੁਰਾਣੇ ਜੇ ਪੁਰਾਣੇ ਜੇ ਹੋ ਗਏ ਆ।
ਪੁਰਾਣੇ ਹੋ ਗਏ ਤੇ ਨਵੇਂ ਲੈ ਲਾ।
ਵੇਖਿਆ ਰੰਗ ਉੱਡ ਜੇ ਗਿਆ 8-9 ਮਹੀਨੇ ਤੇ ਹੋ ਗਏ ਪਾਉਂਦੀ ਨੂੰ।
ਤੈਨੂੰ ਤੇ ਕਿਹਾ ਵੀ ਪੁਰਾਣੇ ਕੱਪੜੇ ਨਾ ਪਾਇਆ ਕਰ, ਤੂੰ ਜਾਣ ਕੇ ਪਾਉਣੀ ਆ।
ਚੜੀ ਗਰਮੀ ਸੀਤੇ ਹੀ। ਫੋਨ ਪਤਾ ਨਹੀਂ ਕਿਹਦਾ ਆਈ ਜਾਂਦਾ ਈ
ਵੇਖ ਲੈ ਕਿਹਦਾ ਆਉਣ ਡਿਆ ਵਾ।
ਹਾਏ ਮੰਮੀ ਕੰਪਨੀ ਵਾਲਿਆਂ ਦਾ। ਇੱਕ ਤੇ ਇਹਨਾਂ ਜਾਨ ਖਾਦੀ ਹੁੰਦੀ ਆ। ਮੰਮੀ ਸੋਹਣਾ ਵਾ ਤੁਸੀਂ ਕੀ ਕਰਨਾ ਇਹਦਾ ਮੈਨੂੰ ਇਹ ਦੱਸੋ ਪਹਿਲਾਂ।
ਕੁਛ ਵੀ ਨਹੀਂ ਕਰਨਾ ਕੀ ਆ, ਮੈਂ ਲਿਆਂਦਾ ਸੀ ਤੇ ਮੈਂ ਵੇਖਣ ਡਈ, ਤੈਨੂੰ ਦੱਸਣ ਦਾ ਮੈਨੂੰ ਚੇਤਾ ਭੁੱਲ ਗਿਆ। ਤੇ ਉਹ ਵੇਖਣ ਡਈ ਹਾਂ, ਮੈਂ ਕਿਹਾ ਇਸ ਰੰਗ ਵੀ ਗੁਰਮੀਤ ਨੂੰ ਸੋਹਣਾ ਲੱਗਣਾ ਵਾ।
ਹੂੰ ਐਮਬੋਇਡਰੀ ਕਰਾ ਲੈਨੇ ਉੱਤੇ।
ਹਾਂ ਕਿ ਜੋ ਵੀ ਕਰਾਉਣਾ ਕਰਾ ਲਾ ਤੇ ਸੂਟ ਸੋਹਣਾ ਵਾ। ਇੱਕ ਇਹ ਨਾ ਹੱਥ ਨਾ ਛੱਡੀ ਹੁਣ ਤੇ ਘਰ ਘਸੇ ਘਸੇ ਪਾਉਣੀ ਆ।
ਮੰਮੀ ਇਹਦੇ ਤੇ ਵਾਈਟ ਥ੍ਰੈਡ ਲਵਾਵਾਂ ਕਿ ਰੈੱਡ ਲਵਾਵਾਂ ਕਿ ਬਲੈਕ ਲਵਾਵਾਂ ਸੋਹਣਾ ਲੱਗਣਾ ਵਾ।
ਜੋ ਤੈਨੂੰ ਸਹੀ ਲੱਗਦਾ ਉਹ। ਜਿਹੜੀ ਚੀਜ਼ ਪੁੱਤ ਤੈਨੂੰ ਪਸੰਦ ਆ ਨਾ, ਉਹ ਕਰ ਲਾ।
ਮੰਮੀ ਇਹ ਕੱਢਿਆ ਕਿੱਥੋਂ ਤੁਸੀਂ ਇੰਨਾ ਪਿਆਰਾ ਕਲਰ?
ਕੱਢਣਾ ਕਿੱਥੋਂ ਪੁੱਤ, ਮੈਂ ਲੈ ਕੇ ਰੱਖਿਆ ਸੀ, ਇਹੀ ਤੈਨੂੰ ਦੱਸਣ ਦਾ ਯਾਦ ਭੁੱਲ ਗਿਆ ਮੈਨੂੰ।
ਅੱਛਾ ਇਹਦਾ ਮਤਲਬ ਮੰਮੀ ਤੁਸੀਂ ਵੀ ਬੜੇ ਚਲਾਕ ਹੋ ਗਏ ਆ। ਹੁਣ ਅੱਧੀਆਂ ਗੱਲਾਂ ਦੀਆਂ ਤੇ ਮੇਰੇ ਤੋਂ ਚੋਰੀਆਂ ਰੱਖਣ ਲੱਗ ਗਏ ਆ।
ਉਹ ਚੋਰੀਆਂ ਨਹੀਂ ਰੱਖੀਆਂ ਪੁੱਤ, ਰੱਖ ਲਿਆ ਮੈਂ ਅਲਮਾਰੀ 'ਚ ਤੇ ਮੈਨੂੰ ਚੇਤਾ ਭੁੱਲ ਗਿਆ।
ਸੱਚੀ ਮੇਰਾ ਜੀ ਕਰਦਾ ਮੰਮੀ ਸਾਰੇ ਸੂਟ ਲਾ ਕੇ ਸੁੱਟਦਾ ਰੰਗ ਉੱਡ ਗਿਆ।
ਤੇ ਸੁੱਟ ਦੇ, ਨਵੇਂ ਲੈ ਲਾ, ਤੈਨੂੰ ਇਹੋ ਜਿਹੇ ਪਾਉਣ ਦੀ ਲੋੜ ਵੀ ਕੀ ਆ ਏ?
ਮੰਮੀ ਮੈਂ ਤੇ ਲੈ ਲਾਂ ਪਰ ਮਨੀ ਨੇ ਆਖਣਾ ਤੈਨੂੰ ਨਹੀਂ ਪਤਾ ਲੱਗਦਾ ਇੰਨੇ ਖਰਚੇ ਹੋਣ ਡਏ ਆ।
ਉਹ ਮਨੀ ਨਹੀਂ ਆਂਦਾ ਕੁਛ ਵੀ, ਐਵੇਂ ਢਿੱਲਾ ਜਿਹਾ ਮੂੰਹ ਨਾ ਕਰਿਆ ਕਰ। ਭਾਈ ਨੇ ਆਉਣਾ, ਉਹਦੇ ਕੋਲ ਲੈ ਲਈ ਅੱਜ।
ਚੱਲ ਕੋਈ ਗੱਲ ਨਹੀਂ ਮੈਂ ਵੇਹਨੀ ਆ। ਮੰਮੀ ਭੁੱਖ ਵੀ ਬੜੀ ਲੱਗੀ ਆ ਸੂਟ ਵੇਖ ਵੇਖ ਕੇ ਮੈਨੂੰ ਤੇ ਭੁੱਖ ਲੱਗ ਗਈ।
ਸੂਟ ਵੇਖ ਕੇ ਭੁੱਖ ਲੱਗ ਗਈ, ਸੂਟ ਖਾਣਾ ਕਿ ਰੋਟੀ ਖਾਣੀ ਆ?
ਮੈਨੂੰ ਤਾਂ ਸੂਟ ਵੇਖ ਵੇਖ ਕੇ ਹੋਰ ਤੇਜ਼ ਭੁੱਖ ਹੋ ਗਈ ਖਾਣੀ ਤੇ ਰੋਟੀ ਆ। ਪਤਾ ਨਹੀਂ ਰਾਤ ਆਖਣ ਡਈ ਸੀ ਸਬਜ਼ੀ ਸਵੇਰੇ ਕੋਈ ਹੋਰ ਬਣਾਉਣੀ ਪੈਣੀ ਆ। ਮੈਂ ਵੇਖਾਂ ਜੇ ਪੱਕੀ ਹੋਵੇ ਤੇ ਮੰਮੀ ਮੈਂ ਦੋ ਖਾ ਹੀ ਲਵਾਂ ਬੜੀ ਭੁੱਖ ਲੱਗੀ।
ਜਾ ਵੇਖ ਲੈ, ਪਤਾ ਨਹੀਂ ਕੀ ਕਰਨ ਡਈ, ਰਸੋਈ ਜੀ ਆ ਉਦਾਂ ਤੇ।
ਮੈਂ ਵੇਹਨੀ ਆ ਭਲਾ ਕੀ ਕਰਦੀ ਆ। ਮੰਮੀ ਸੂਟ ਮੇਰਾ ਰੱਖ ਲਿਓ ਜੇ ਮੈਂ ਹੀ ਸੀਣਾ ਜੇ।
ਕੋਈ ਨਹੀਂ ਸੀਨੀ ਪੁੱਤ, ਤੇਰਾ ਹੀ ਆ, ਤੂੰ ਹੀ ਸੀਣਾ ਵਾ। ਹੋਰ ਦੇਣਾ ਵੀ ਮੈਂ ਕਿਹਨੂੰ ਆ ਤੇਰੇ ਤੋਂ ਬਗੈਰ? ਸੁੱਖ ਨਾਲ ਤੇ ਮੇਰੀ ਜਿੰਨੀ ਕੁ ਬਣਦੀ ਹੁਣ ਤੈਨੂੰ ਪਤਾ ਹੀ ਆ।
ਸੁੱਖ ਐਦਾਂ ਤਿਆਰ ਤਿਉਰ ਹੋ ਕੇ ਰਿਹਾ ਕਰ ਹੁਣ ਸੋਹਣੀ ਲੱਗਣ ਡਈ ਆ ਨਾ ਸਿਰ ਸੁਰਵਾਇਆ ਵਾ ਤੇ
ਹਾਂਜੀ। ਸਹੀ ਆ ਕਿ ਮੈਂ ਵੀ ਇੱਦਾਂ ਹੀ ਰਹਿਣਾ ਮੈਂ ਤੇ ਐਵੇਂ ਸ਼ੈਤਾਨ ਬਣੀ ਰਹਿਨੀ ਸੀ ਮੇਰੀਆਂ ਵੀ ਅੱਖਾਂ ਤੋਂ ਹੋਣੀ ਪੱਟੀ ਲੱਥੀ ਆ।
ਤੈਨੂੰ ਵੀ ਨਾ ਹੋਣੀ ਅਕਲ ਆਈ ਆ ਹੁਣ ਵੇਖ ਲੈ ਇਹਨਾਂ ਦਾ ਹਿਸਾਬ ਕਿਤਾਬ ਭਾਬੀ ਦਾ ਤੇ ਵੀਰ ਦਾ ਕਿੰਨੇ ਬਦਲ ਗਏ ਆ ਇਹ।
ਹਾਂ। ਯਾਰ ਆ ਪੰਜਾਂ ਛੇਆਂ ਮਹੀਨਿਆਂ ਚ ਤਾਂ ਕੁਝ ਜ਼ਿਆਦਾ ਹੀ ਬਦਲ ਗਏ। ਆ ਜਾਨੀ ਆ ਨਾ ਦੀਦੀ ਵੱਲ।
ਓ ਵਾਓ ਫੁੱਲ ਦਿੱਤਾ ਮੇਰੇ ਪੁੱਤ ਅੱਛਾ ਆਈ ਲਵ you to ਪੁੱਤ
ਲੈ ਅੱਜ ਤੇ ਫਤਿਹ ਨੇ ਵੀ ਬੜਾ ਪਿਆਰ ਆਉਂਦਿਆ ਚੱਲ ਖੇਡ ਲਓ ਬਾਹਰ ਜਾ ਕੇ ਤੁਸੀਂ।
ਹਮ ਚਾ ਜਾਓ ਖੇਡੋ
ਖੇਡੋ। ਲੈ ਫਤਿਹ ਨੂੰ ਵੀ ਕਰਨਾ ਆ ਗਿਆ ਇਜ਼ਹਾਰ ਵੀ ਮੈਂ ਆਪਣੇ ਪਾਪਾ ਨੂੰ ਆਈ ਲਵ you ਕਹਿ ਜਾ।
ਨਾ।
ਮੈਂ ਆ, ਮੈਂ ਤੁਹਾਡੇ ਨਾਲ ਕੀ ਗੱਲ ਕਰਨ ਡਈ ਸੀ?
ਇਹ ਫੁੱਲ ਤੇ ਲੈ ਕੇ ਆਇਆ ਨਾ
ਮੈਂ ਕਿਹਾ ਆ ਜਿਹੜੀ ਦੀਦੀ ਆ ਆਪਣੀ ਇਹਦੇ ਨਾਲ ਕਾਦੀਆਂ ਵਾਲੀ ਭੈਣ ਨਹੀਂ ਲੱਗੀ ਰਹਿੰਦੀ ਉਹਦੇ ਨਾਲ ਤੇ ਐ ਘਿਓ ਖਿਚੜੀ ਆ ਕੋਈ ਪੂਰੇ ਜੋਟੇ ਪਾ ਛੱਡਦੀ ਉਹਦੇ ਨਾਲ ਤੇ ਜਿਹੜੀ ਯੂਪੀ ਵਾਲੀ ਉਹਨੂੰ ਤੇ ਪੁੱਛਦੀ ਨਹੀਂ ਹੁਣ।
ਹੂੰ। ਕੀ ਪਤਾ ਘਰ ਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਦੱਸਦੀ ਆ
ਕੀ ਪਤਾ ਕੀ ਦੱਸਦੀ ਜਦੋਂ ਮੈਂ ਜਾਨੀ ਆ ਉਦੋਂ ਨਾਲ ਹੀ ਫੋਨ ਕੱਟ ਦਿੰਦੀ ਆ ਤੇ ਫੋਨ ਤੇ ਗੱਲ ਏਦਾਂ ਕਰਨ ਦੀ ਹੁੰਦੀ ਲਾਗੇ ਬੈਠੇ ਹੋ ਗਏ ਨਾ ਦੂਜੇ ਕੰਨ ਆਵਾਜ਼ ਹੀ ਨਹੀਂ ਪੈਣੀ ਵੀ ਕੀ ਕਹਿਣ ਡਈ ਆ ਤੇ ਕੀ ਨਹੀਂ ਕਹਿਣ ਡਈ।
ਆ ਉਹ ਖਾ ਗਏ ਦੋਵੇਂ ਘਰ ਨੂੰ ਸਾਡੇ ਨੂੰ ਸਾਡੇ ਤੇ ਪੱਲੇ ਹੀ ਕੱਖ ਨਹੀਂ ਪੈਣ ਦਿੰਦੇ ਤੇ
ਕੀ ਪਤਾ ਆ। ਵੀਰ ਤੇ ਹੁਣ ਤੁਹਾਡੇ ਕੋਲ ਹਿਸਾਬ ਵੀ ਨਹੀਂ ਪੁੱਛਦਾ ਨਾ ਪੁੱਛਦਾ ਵਾ ਕਿਤੇ ਫਸਲਬਾੜੀ ਦਾ ਨਾ ਕੋ ਕਹਿੰਦਾ ਹੈ ਹੀ ਸਾਡੇ ਕੋਲ ਕੁਛ ਨਹੀਂ।
ਨਾ।
ਤੇ ਮੰਮੀ ਮੰਮੀ ਦੀ ਵੀ ਅਕਲ ਤੇ ਪੜਦਾ ਹੀ ਪਿਆ ਵਾ ਮੰਮੀ ਨੂੰ ਤਾਂ ਦਿਖਦਾ ਹੀ ਕੁਛ ਨਹੀਂ।
ਮੰਮੀ ਇਹਨਾਂ ਨੇ ਖਰੀਦ ਲਈ ਆ ਅਸਲ 'ਚ
ਖਰੀਦੀ ਲੱਗਦਾ ਮੈਨੂੰ।
ਨਾ ਸਾਰੇ ਜੋ ਪੈਸੇ ਤੇ ਇਹਨਾਂ ਨੇ ਸਾਂਭੇ ਆ ਮੈਂ ਉਹ ਗੱਲ ਨਾ ਮੈਂ ਦਿਹਾੜੀ ਲਾਉਣ ਜੋਗਾ ਤੇ ਨਾ ਮੈਂ ਉੱਥੇ ਪੈਲੀ 'ਚੋਂ ਮੈਨੂੰ ਕੁਝ ਮਿਲਦਾ
ਕੀ ਪਤਾ ਕੀ ਮੰਮੀ ਦੇ ਵੀ ਨਾ ਅੱਖਾਂ ਤੋਂ ਪੱਟੀ ਪਤਾ ਨਹੀਂ ਉਹ ਦਿਨ ਕਿਹੜਾ ਆਉਣਾ ਜਿੱਦਾਂ ਲੱਥਣੀ ਹੈ। ਮੰਮੀ ਨੂੰ ਨਹੀਂ ਦੇਖਦਾ ਵੀ ਜਦੋਂ ਫੋਨ ਤੇ ਗੱਲ ਕਰਨ ਡਈ ਹੁੰਦੀ ਆ ਮੈਂ ਜਾਨੀ ਤੇ ਬਟਨ ਨੱਪ ਦਿੰਦੀ ਆ ਉਸੇ ਟਾਈਮ ਫੋਨ ਕੱਟ ਦਿੰਦੀ ਆ।
ਉਦਾਂ ਮੈਂ ਕਹਿੰਦਾ ਵੀ ਲੜਾਈ ਪਾਈਏ ਨਾ ਇਹ ਗੱਲ ਦੀ
ਕਾਹਦੀ ਲੜਾਈ ਪਾਉਣੀ ਉਹਨਾਂ ਨੇ ਕਹਿਣਾ ਕੀ ਸਬੂਤ ਤੁਹਾਡੇ ਕੋਲ ਸਬੂਤ ਹੈਗਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਤੇ ਪ੍ਰੂਫ ਕੀ ਕਰਨਾ ਜਦੋਂ ਪੈਸਾ ਧੇਲਾ ਹੀ ਨਹੀਂ ਕੋਈ ਦਿੰਦੇ ਤੇ ਫਿਰ ਪ੍ਰੂਫ ਕੀ ਕਰਨਗੇ
ਹਾਂ ਮੰਮੀ ਨੇ ਤਾਂ ਬੜਾ ਪੈਰਾਂ ਤੇ ਪਾਣੀ ਪੈਣ ਦੇਣਾ ਜਿੱਦਾਂ।
ਬਸ ਤੈਨੂੰ ਰੱਖਿਆ ਹੀ ਉਹ ਲੰਗਰ ਪਕਾਉਣ ਨੂੰ ਮੈਨੂੰ ਰੱਖਿਆ ਹੀ ਉਹ ਪੈਲੀ ਦਾ ਕੰਮ ਕਰਨ ਨੂੰ ਬਸ।
ਮੈਂ ਹਮ, ਮੈਂ ਆਪਣੀ ਹਿੱਸੇ ਦਾ ਹੀ ਕੰਮ ਕਰਨਾ ਰਹਿਣ ਦੇਣਾ ਮੈਂ ਕਰੇ ਜਿਹੜਾ ਕਰੇ ਜਿੰਨਾਂ ਨੂੰ ਢਿੱਡ ਲੱਗੇ ਆਪਣੇ ਢਿੱਡ ਬਦਲੇ ਆਪੇ ਰੋਟੀਆਂ ਖਾ ਲੈਣਗੇ ਕਰ ਲੈਣਗੇ।
ਹਾਂ। ਮੈਂ ਵੀ ਬਸ ਨਾ ਇੱਕ ਟਾਈਮ ਹੀ ਜਾਇਆ ਕਰਨਾ ਵਾ ਤੇ ਜਿੰਨਾ ਕੰਮ ਹੁੰਦਾ ਮੇਰੇ ਕੋਲ ਵੀ ਮੈਂ ਓਨਾ ਕਰਿਆ ਕਰਨਾ ਆਣ ਕੇ ਮੈਂ ਦਿਆ ਕਰਨਾ ਠੋਕ ਕੇ ਜਵਾਬ
ਮੈਂ ਆਲੂ ਉਬਾਲ ਆਈ ਆ ਆਟਾ ਗੁੰਨ ਕੇ ਤੇ ਰੱਖ ਆਉਣ ਲੱਗੀ ਬਸ ਬਾਕੀ ਜਿਹੜਾ ਜਿੰਨੇ ਕੰਮ ਕਰਨਾ ਕਰੇ ਨਹੀਂ ਕਰਨਾ ਤੇ ਨਾ ਕਰੇ।
ਹਾਂ ਜਾ ਤੂੰ ਰੋਟੀ ਪਕਾ ਭੁੱਖ ਲੱਗੀ ਆ ਫੁੱਲ ਵੇ ਮੇਰੇ ਪੁੱਤ ਨੇ ਕਿੱਡਾ ਵਧੀਆ ਦਿੱਤਾ।
ਹਾਂ।
ਸੁੱਖ ਜੀ ਆਟਾ ਗੁੰਨਣ ਨਹੀਂ ਆ। ਛੇਤੀ ਕਰ ਯਾਰ ਸਬਜ਼ੀ ਚ ਕੀ ਬਣਾਇਆ ਅੱਜ? ਉਹ ਆਲੂਆਂ ਦੀ ਬਣਾਉਣੀ ਸਬਜ਼ੀ?
ਆਲੂ ਵਾਲੇ ਪਰੌਂਠੇ ਲਾਉਣੇ ਆ ਤੇ ਆ ਮੈਂ ਗੁੰਨਤਾ ਆਟਾ ਆਲੂ ਵੀ ਮੈਂ ਦਿੱਤੇ ਬਾਲ ਤੇ ਹੁਣ ਪਰੌਂਠੇ ਲਾ ਲਓ ਤੁਸੀਂ।
ਕਿਉਂ? ਕਿਹੜੀ ਗੱਲੋਂ? ਯਾਰ ਮੈਨੂੰ ਭੁੱਖ ਲੱਗੀ ਆ ਰੋਟੀ ਤੇ ਬਣਾ ਦੇ।
ਤੇ ਜਦੋਂ ਭੁੱਖ ਲੱਗੀ ਤੇ ਲਾਓ ਫਿਰ ਲਾਉਣੀਆਂ ਆਉਂਦੀਆਂ ਮੈਂ ਆਪਣੇ ਹਿੱਸੇ ਦਾ ਕੰਮ ਕਰ ਲਿਆ ਜਿਹੜੀ ਗੱਲ।
ਸੁੱਖ ਤੈਨੂੰ ਪਤਾ ਰੋਟੀਆਂ ਤੂੰ ਲਾਉਂਦੀ ਰਹੀ ਆ।
ਆ ਤੇ ਹੁਣ ਲਾਓ ਜੇ ਅੱਜ ਲਾਉਣੀਆਂ ਆ ਜਾਣੀਆਂ ਤੁਹਾਨੂੰ ਬੜੀਆਂ ਵਧੀਆ ਲਾਓ।
ਯਾਰ ਤੈਨੂੰ ਪਤਾ ਮੇਰਾ ਗੁੱਟ ਪੀੜ ਕਰਨ ਡਿਆ ਮੇਰੀ ਭੈਣ ਰੋਟੀਆਂ ਲਾ ਦੇ।
ਤੇ ਗੁੱਟ ਟੁੱਟ ਥੋੜੀ ਨਾ ਚੱਲਾ ਰੋਟੀਆਂ ਪਕਾਉਂਦੇ ਆ।
ਤੂੰ ਬੋਲਦੀ ਕਿੱਦਾਂ ਵਾ?
ਆਹੋ ਤੇ ਸਹੀ ਗੱਲ ਹੈ, ਲਾਓ ਫਿਰ।
ਮੇਰਾ ਗੁੱਟ ਪੀੜ ਕਰਨ ਡਿਆ, ਮੈਂ ਤੈਨੂੰ ਕਹਿਣ ਡਈ ਆ।
ਤੇ ਮੈਂ ਵੀ ਤੁਸੀਂ ਕਿਹਾ ਟੁੱਟਣਾ ਥੋੜੀ ਆ ਕੋਟੇ ਰੋਟੀਆਂ ਲਾਓ ਆਪਣੀਆਂ।
ਨਹੀਂ ਤੇ ਕੀਤਾ ਕੀ ਸੁੱਖ ਵੇਖ ਲੈ ਤੂੰ ਕੀਤਾ ਕੀ।
ਆਹ ਕੀ ਤੁਸੀਂ ਮਿੰਟ ਕੁ ਬਾਅਦ ਗਾੜੀ ਹੋਈ ਜਾਂਦੇ ਗਾੜੀ ਹੋਈ ਜਾਂਦੇ ਮੈਂ ਸ਼ਦੈਣ ਵਾ।
ਸੁੱਖ ਤੂੰ ਮੈਨੂੰ ਗਾਲੀ ਪੈਣ ਡਈ, ਮੈਂ ਤੈਨੂੰ ਆਖਣੀ ਰੋਟੀ ਪਕਾ ਦੇ।
ਤੇ ਜਦੋਂ ਮੈਂ ਕਿਹਾ ਵੇਖੋ ਆਟਾ ਹੈਗਾ ਆਲੂ ਵਾਲੇ ਪਾਲੇ ਆ ਲਾਓ ਹਾਂ ਪਰੌਂਠੇ ਲਾਉਣੇ ਨਹੀਂ ਆਉਂਦੇ।
ਤੈਨੂੰ ਭੁੱਖ ਨਹੀਂ ਲੱਗੀ?
ਮੈਨੂੰ ਜਦੋਂ ਲੱਗੂ ਮੈਂ ਲਾ ਲੂੰਗੀ ਮੈਨੂੰ ਨਹੀਂ ਲੱਗੀ ਫਿਰ।
ਯਾਰ ਲਾ ਦੇ ਹਾਂ ਰੋਟੀ ਕਿੱਥੇ ਜਾਣੀ ਆ?
ਆਹ ਕੀ ਕੰਮ ਹੋਇਆ ਤੁਹਾਡੇ ਹੱਥੀਂ ਪੈਣ ਦਾ ਗਾਂਹ ਗਾਂਹ ਹੋਈ ਜਾਂਦੇ ਤੁਸੀਂ।
ਮੈਂ ਹੱਥੀ ਥੋੜਾ ਪੈਣ ਡਈ, ਮੈਂ ਤੇ ਕਹਿੰਨੀ ਆਲੂ ਛਿੱਲ।
ਤੇ ਕਿਹੜੀ ਗੱਲੋਂ ਛਿੱਲਾਂ ਮੈਂ ਕਰੋ ਆਪੇ। ਜੇ ਹੁਣ ਤੁਸੀਂ ਮੈਨੂੰ ਇੱਕ ਵਾਰ ਵੀ ਡੱਕਿਆ ਨਾ ਜਾਂ ਗਾੜੀ ਹੋਏ ਤੇ ਵੇਖ ਲਿਓ ਫਿਰ।
ਨਾ ਤੂੰ ਕੀ ਕਰ ਲੇਗੀ ਫਿਰ? ਨਾ ਮੈਂ ਹੋਈ ਗਾੜੀ।
ਆਹ ਜੋ ਕਰਨਾ ਆਉਂਦਾ ਮੈਨੂੰ ਵੀ ਕਰਨਾ ਆਉਂਦਾ ਪਰੇ ਹੋਵੋ।
ਨਹੀਂ ਮੈਂ ਹੋਈ ਆ ਗਾੜੀ, ਕੀ ਕਰ ਲੇਗੀ? ਰੋਟੀਆਂ ਨਹੀਂ ਲਾ ਕੇ ਦੇ ਸਕਦੀ ਤੂੰ ਉਹ ਗੱਲ।
ਨਹੀਂ ਲਾਉਣੀਆਂ ਮੈਂ ਪਰੇ ਹੋਵੋ ਤੁਸੀਂ। ਹਾਂ ਖੰਡ ਫੜਿਆ ਵਾ।
ਮੈਂ ਵੀ ਨਹੀਂ ਲਾਉਣੀਆਂ।
ਨਾ ਲਾਓ ਜਦੋਂ ਮੈਨੂੰ ਭੁੱਖ ਲੱਗੂ ਮੈਂ ਆਪਣੀਆਂ ਲਾ ਲੈਣੀਆਂ ਆਪਣੇ ਵੰਡੇ ਦੀਆਂ। ਮੈਂ
ਅੱਛਾ ਹੁਣ ਆਪੋ ਆਪਣੀਆਂ ਪੱਕਣਗੀਆਂ ਤੇ ਜਾ ਪਕਾ ਲਾ ਫਿਰ, ਮੇਰੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ।
ਆ ਤੇ ਜਦੋਂ ਭੁੱਖ ਲੱਗੂ ਲੱਥ ਹੀ ਜਾਣੀਆਂ ਵਾ ਲਾਓ।
ਮੇਰੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ, ਨਹੀਂ ਤੇ ਨਾ ਸਹੀ।
ਅਸ ਅਸਰ ਹੋਣਾ ਵੀ ਨਹੀਂ ਹੈ ਤੁਹਾਡੀ ਸਿਹਤ ਤੇ ਜੱਗ ਜੱਗ ਨਹੀਂ
ਆਹੋ ਮੇਰੀ ਸਿਹਤ ਤੇ ਅਸਰ ਹੋਣਾ ਨਹੀਂ, ਤੂੰ ਘਰ ਜੂ ਖਾ ਲਿਆ ਸਾਰਾ ਹੀ।
ਮੈਂ ਖਾਦਾ ਕਿ ਤੁਸੀਂ ਖਾ ਲਿਆ ਵਾ?
ਤੂੰ ਖਾ ਲਿਆ ਵਾ।
ਮੈਨ ਮੈਂ ਤਾਂ ਸਾਰਾ ਦਿਨ ਆਪਣੀ ਭੈਣ ਨਾਲ ਕਰਦੇ ਰਹਿੰਦੇ ਜੇ ਤੁਸੀਂ।
ਤੈਨੂੰ ਮੇਰੀ ਭੈਣ ਦੀ ਕਾਹਦੀ ਪੀੜ? ਦੱਸ ਮੈਨੂੰ, ਤੇਰਾ ਕੋਈ ਨਹੀਂ ਰਿਸ਼ਤੇਦਾਰ ਤੈਨੂੰ ਚਾਹੁੰਦਾ ਹੋਣਾ?
ਹਾਂ। ਹਾਂ ਨਹੀਂ ਮੇਰਾ ਰਿਸ਼ਤੇਦਾਰ ਇਦਾਂ ਨਹੀਂ ਹੁੰਦਾ ਵੀ ਜੋ ਘਰ ਦੀ ਗੱਲਬਾਤ ਤੇ ਮੈਨੂੰ ਦੱਸ।
ਬਸ ਆਪੇ ਠੀਕ ਆ ਇੱਥੇ ਹੱਥ ਮੂੰਹ ਧੋਈ ਜਾ। ਜੋ ਕੁਛ ਲੋਕਾਂ ਦੇ ਘਰੀ ਹੁੰਦਾ ਸੀ ਨਾ ਉਹ ਕੁਛ ਹੁਣ ਆਪਣੇ ਘਰ ਹੋਣ ਡਿਆ ਪਿਆ ਵਾ।
ਕੀ ਹੋ ਗਿਆ ਹੁਣ?
ਹੋ ਗਿਆ ਮੈਂ ਰੋਟੀ ਲੈਣ ਗਈ ਮੈਂ ਕਿਹਾ ਰੋਟੀ ਪਕਾਈ ਹੋਣੀ ਆ। ਉਹ ਤੇ ਮਾਰ ਜੱਫੋ ਜੱਫੀ ਤੇ ਵਾਲੋ ਵਾਲੀ ਹੋਣ ਡਈਆਂ ਰਸੋਈ 'ਚ ਇੱਕ ਰੋਟੀਆਂ ਪਕਾਉਣ ਹੱਥੋਂ
ਹੱਥੋਂ ਪਾਈ ਹੋਣ ਡਈਆਂ।
ਹੋਰ ਹੱਥੋਂ ਪਾਈ। ਉਹ ਤੇਰੇ ਵਾਲੀ ਦੀ ਤਾਂ ਇੰਨੀ ਜ਼ਬਾਨ ਵਾ ਨਾ ਕੋਈ ਹਿਸਾਬ ਹੀ ਨਹੀਂ।
ਉਹ ਮੰਮੀ ਮੇਰੇ ਵਾਲੀ ਦੀ ਨਹੀਂ ਜ਼ਬਾਨ। ਇਹ ਵੀਰ ਤੇ ਭਾਬੀ ਦੇ ਵਾਹ ਵਤੀਰੇ ਬਦਲੇ ਤੁਹਾਨੂੰ ਲਾਇਆ ਉਹਨਾਂ ਨੇ ਪਿੱਛੇ।
ਆਹ ਪਿੱਛੇ ਲਾਇਆ ਮੈਂ ਦੁੱਧ ਚੁੰਗਦੀ ਬੱਚੀ ਜੂ ਆ ਪਿੱਛੇ ਲੱਗੀ ਆ ਉਹਨਾਂ ਦੇ।
ਹਾਂ। ਸਾਰਾ ਪਤਾ ਮੈਨੂੰ ਮੈਂ ਵੀ ਏਡਾ ਬੱਚਾ ਨਹੀਂ ਆ।
ਤੇ ਮੈਂ ਵੀ ਏਡੀ ਬੱਚੀ ਨਹੀਂ ਆ।
ਜੋ ਸਾਡੇ ਘਰ ਹੋਣ ਡਿਆ ਵਾ।
ਆਹ ਤੈਨੂੰ ਪਤਾ ਵਾ।
ਹਾਂ।
ਤੂੰ ਮੇਰਾ ਪਿਓ ਜੂ ਆ ਤੈਨੂੰ ਪਤਾ ਸਾਰਾ ਕੁਛ ਹੈ ਨਾ।
ਸਭ ਪਤਾ ਮੈਨੂੰ। ਗੱਲਾਂ ਕਰਦੇ ਆ ਤੁਸੀਂ ਕੋਈ ਇਧਰੋਂ ਆ ਜਾਂਦਾ ਉਹ ਇਦਾਂ ਕਾਂਡੀ ਕੋਈ ਉਧਰੋਂ ਆ ਜਾਂਦਾ ਉਹ ਇਦਾਂ ਕਾਂਡੀ। ਉਹਨਾਂ ਦੀਆਂ ਤੇ ਸਲਾਹਾਂ ਨਹੀਂ ਮੁੱਕਦੀਆਂ।
ਨਹੀਂ ਨਹੀਂ ਤੇਰਾ ਕਹਿਣ ਦਾ ਕੀ ਮਤਲਬ ਆ ਗੱਲਾਂ ਕਰਦੇ ਮੈਂ ਤੈਨੂੰ ਗੱਲਾਂ ਕਰਦੀ ਆ।
ਉਹ ਤੁਸੀਂ ਨਾ ਮੇਰੇ ਨਾਲ ਮੁਕਾਓ ਹਿਸਾਬ ਕਿਤਾਬ ਪੈਲੀ ਬੰਨੇ ਦਾ ਮੈਨੂੰ ਅੱਡ ਬਾਹਰ ਕਰ ਦਿਓ। ਗੱਲ ਖਤਮ। ਪਤਾ ਕੀ ਵੀਰ ਤੇ ਭਾਬੀ ਤੇ ਸਾਡੇ ਹੱਥ ਕੁਛ ਵੀ ਨਹੀਂ ਲੱਗਣ ਦੇਣ ਡਏ। ਕੰਮ ਸਾਰਾ ਮੈਂ ਕਰਦਾ ਵੀਰ ਆਪਣੀ ਤਨਖਾਹ ਵੀ ਸਾਂਭੀ ਜਾਂਦਾ ਨਾਲ ਮੇਰਾ ਹਿੱਸਾ ਵੀ ਸਾਂਭੀ ਜਾਂਦਾ ਵਾ। ਮੈਨੂੰ ਕੀ ਆਉਣ ਡਿਆ ਵਾ?
ਸਾਬੀ ਬੋਲਣ ਕਿੱਥੋਂ ਡਿਆ ਵਾ ਤੂੰ?
ਨਹੀਂ ਮੈਂ ਜਿੱਥੋਂ ਬੋਲਦਾ ਬੋਲਦਾ ਰਵਾਂ। ਤੁਸੀਂ ਆਪਣੇ ਵੱਲ ਧਿਆਨ ਦਿਓ।
ਅੱਡ ਹੋ ਕੇ ਕਰੇਂਗਾ ਵੀ ਕੀ? ਅੱਡ ਹੋ ਕੇ ਤੇ ਤੇਰੇ ਪੈਲੀ ਬੰਨੇ ਤੇ ਰੋਟੀ ਦਾ ਵੀ ਨੀ ਝੱਟ ਲੰਘਣਾ।
ਮੈਂ ਚਲਾ ਲੂੰਗਾ।
ਚਲਾ ਲੂੰਗਾ ਪਤਾ ਵਾ ਚਾਹੇ ਤੇ ਪੱਲਾ ਰੱਖਿਆ ਹੋਊਗਾ ਚਾਹੇ ਚਲਾ ਲੇਗਾ ਫਿਰ।
ਬੜੇ ਪੱਲੇ ਕੇ ਰੱਖਣ ਦਿੱਤਾ ਤੁਸੀਂ ਪੱਲਾ।
ਰੱਖਣ ਦਿੱਤਾ ਨਹੀਂ ਆ ਮੈਂ ਕਿਹੜਾ ਵੇਖਣ ਡਈ ਆ ਫਿਰ
50 ਰੁਪਈਏ ਦੇ ਕੇ ਤੇ 50 ਵਾਰੀ ਹਿਸਾਬ ਲੈਂਦੇ ਜੇ ਤੁਸੀਂ।
ਆ ਬਹੁਤ ਤੇਰੇ ਕੋਲ ਹਿਸਾਬ ਲੈਨੇ ਆ ਕਿ ਹਿਸਾਬ ਲੈਨੇ ਆ ਤੈਨੂੰ ਨਵੀਂ ਹਵਾ ਲੱਗਣ ਲੱਗੀ ਆ।
ਹਾਂ। ਉਹ ਜਾਓ ਆਪਣਾ ਕੰਮ ਕਰੋ ਜਾ ਕੇ।
ਤੇਰਾ ਤੇ ਉਹ ਹਿਸਾਬ ਆ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ ਉਹ ਹਿਸਾਬ ਆ ਤੇਰੇ ਵਾਲਾ।
ਕੋਈ ਨਹੀਂ ਲੁੰਡਾ ਹੀ ਸਹੀ ਜਾਓ ਸਿਰ ਨਾ ਖਾਓ।
ਅਕਲ ਹੈ ਹੀ ਨਹੀਂ ਤੈਨੂੰ ਮੈਂ ਸਿਰ ਨਾ ਖਾ ਖੂਨ ਦੀ ਅਕਲ ਕਿੱਥੋਂ ਸਿੱਖੀ ਆ ਤੂੰ ਵੇ?
ਹਾਂ। ਮੈਂ ਇਦਾਂ ਹੀ ਕਹੂੰਗਾ ਜਦੋਂ ਸਾਡੇ ਨਾਲ ਦੋਵਾਂ ਨਾਲ ਮਾੜੀ ਹੋਣ ਡਈ ਹੈ ਤੇ ਫਿਰ ਮੈਂ ਕੀ ਕਹੂੰਗਾ ਤੁਹਾਨੂੰ?
ਤੁਸੀਂ ਤੇ ਉਹਨਾਂ ਉਹਨਾਂ ਦੀਆਂ ਪੱਟੀਆਂ ਪੜਾਈਆਂ ਜਿਹੜੀਆਂ ਬੋਲੀ ਜਾਂਦੇ ਜੇ।
ਤੇਰੇ ਨਾਲ ਬਹੁਤ ਮਾੜੀ ਹੋਣ ਡਈ ਆ। ਮੈਨੂੰ ਨਹੀਂ ਕੋਈ ਪੱਟੀਆਂ ਪੜਾਉਂਦਾ ਤੇ ਨਾ ਮੈਨੂੰ ਲੋੜ ਹੀ ਕਿਸੇ ਦੇ ਮਗਰ ਲੱਗਣ ਦੀ। ਬਾਕੀ ਗੱਲ ਸੁਣ ਜਿੱਦਾਂ ਦਾ ਮਨੀ ਉਦਾਂ ਦਾ ਤੂੰ ਆ। ਤੈਨੂੰ ਲੱਗਦਾ ਵਾ ਤੁਹਾਡੇ ਵਿੱਚ ਈਰਖਾ ਭਰੀ ਮੇਰੇ ਵਿੱਚ ਹੈ ਨਹੀਂ ਆ।
ਕੋਈ ਨਹੀਂ ਉਦਾਂ ਦਾ ਕੋਈ ਨਹੀਂ ਉਦਾਂ ਦਾ। ਤੁਸੀਂ ਰੱਖਿਆ ਹੋਵੇ ਨਾ ਉਦਾਂ ਦਾ ਤੇ ਫੇਰ ਗੱਲ ਵੀ ਮੈਂ ਨਾ ਬੋਲਾਂ ਕੋਈ।
ਠੀਕ ਆ ਉਂਝ ਬੁੱਢੀ ਦੇ ਮਗਰ ਲਾ ਕੇ ਜ਼ਬਾਨ ਤੇਰੀ ਇੰਨੀ ਗਿੱਟ ਲੰਮੀ ਹੋਈ ਆ।
ਕੋਈ ਨਹੀਂ ਲੱਗਾ ਸਹੀ ਲੱਗਾ ਬੁੱਢੀ ਦੇ ਪਿੱਛੇ ਇੱਥੇ। ਆ ਤੁਸੀਂ ਨਹੀਂ ਲੱਗੇ ਉੱਥੇ ਦੋਵਾਂ ਉਹਨਾਂ ਦੇ ਪਿੱਛੇ। ਜੋ ਉਹ ਕਮਾਂਡ ਦਿੰਦੇ ਆ ਤੇ ਮੰਮੀ ਉਦਾਂ ਚੱਲਦੀ ਆ।
ਹਾਏ ਰੱਬਾ ਆ ਸਿਆਪਾ ਗਰਮੀ ਹੱਥ ਲੂਣੇ ਰੋਟੀਆਂ। ਹਾਏ ਰੱਬਾ ਮੈਨੂੰ ਖਾਣੀਆਂ ਹੀ ਸਵਾਦ ਲੱਗਦੀਆਂ ਮੇਥੋਂ ਨਹੀਂ ਇਹ ਬਣਦੀਆਂ। ਬਾਂਦਰੀ ਜੀ ਨਾ ਹੋਵੇ ਤੇ ਇਹਦੀ ਬੂਥੀ ਮੈਂ ਭੰਨੂ ਚੰਗੀ ਤਰ੍ਹਾਂ ਕਿ ਡੇ ਕਰਦੀ ਗਈ ਇੱਥੋਂ। ਇਹਨੂੰ ਲੜਿਆ ਕੀ ਆ ਭੂੰਡ ਲੜ ਗਏ ਇਹਨੂੰ।
ਲੈ ਗੁਰਮੀਤ ਮੇਰੀ ਧੀ ਲੈ ਵੀ ਰੋਟੀ ਲਾਉਣ।
ਮੰਮੀ ਜੀ ਉਹ ਤੇ ਬੋਲਦੀ ਬੜਾ ਵਾ ਆਂਦੀ ਮੈਂ ਨੀ ਰੋਟੀਆਂ ਲਾਉਣੀਆਂ ਲਾ ਕੇ ਖਾ ਲੋ ਮੈਂ ਅੱਡ ਹੋਣਾ ਵਾ। ਫਿਰ ਮੈਂ ਆਖਿਆ ਮੈਂ ਕਿਹਾ ਤੇਰੀਆਂ ਰੋਟੀਆਂ ਤੇ ਬੈਠੇ ਮੈਨੂੰ ਕਿਹੜਾ ਲਾਉਣੀਆਂ ਨਹੀਂ ਆਉਂਦੀਆਂ। ਮੈਂ ਰੋਟੀਆਂ ਲਾ ਲੈਣੀ
ਚੱਲ ਪੁੱਤ ਉਹਦੇ ਕੋ ਆਸ ਵੀ ਕਿਹੜੀ ਆ ਵੀ ਰੋਟੀ ਦੇ ਦੂਗੀ ਪਾ ਕੇ। ਉਹ ਤੇ ਕਦੀ ਪਾਣੀ ਦਾ ਘੁੱਟ ਨਾ ਪੁੱਛਿਆ ਮੈਨੂੰ ਰੋਟੀ ਕਿੱਥੇ ਦੇਣੀ ਆ।
ਆਹੋ।
ਚੱਲ ਮੇਰੀ ਧੀ ਰੋਟੀ ਪਕਾ ਕੇ ਤੇ ਲਿਆ ਫਿਰ ਮੈਨੂੰ ਵੀ ਬੜੀ ਭੁੱਖ ਲੱਗੀ ਆ।
ਆਹੋ। ਤੇ ਮੈਂ ਤੇ ਆਖਿਆ ਮੈਂ ਕਿਹਾ ਜਾ ਦਫਾ ਹੋ ਅਸੀਂ ਕਿਤੇ ਤੇਰੀਆਂ ਰੋਟੀਆਂ ਤੇ ਬੈਠੇ ਸਾਰਾ ਸਾਰਾ ਕੰਮ ਕਰ ਲਈਦਾ ਵਾ ਅਸੀਂ ਆਪੇ ਖਾ ਲੈਨੇ ਆ ਨਾਲੇ ਤੂੰ ਜਿਹੜੀ ਨੀਤ ਨਾਲ ਪਕਾ ਕੇ ਦੇਣੀ ਆ ਸਾਨੂੰ ਤੇ ਉਹੀ ਨਹੀਂ ਪਚਣੀਆਂ।
ਉਹਨੂੰ ਇਹ ਆ ਵੀ ਰੋਟੀ ਪਾਣੀ ਖਾਣੀ ਮੈਨੂੰ ਹੀ ਜਾਚ ਵਾ ਦੂਜੇ ਬੰਦੇ ਨੂੰ ਜਾਚ ਨਹੀਂ ਹੈਗੀ।
ਆਹੋ ਏਦਾਂ ਹੀ ਕਰਦੀ ਆ।
ਚੱਲ ਕੋਈ ਨਹੀਂ ਕਰ ਲੈ ਮੇਰਾ ਪੁੱਤ ਹੈ।
ਇਹੋ ਹਾਲ ਆ ਉਹਦਾ। ਕੋਈ ਨਹੀਂ ਮੰਮੀ ਜੀ ਮੈਂ ਲਿਆਉਣੀ ਤੁਸੀਂ ਬਹੁ ਗਰਮ ਗਰਮ। ਲੋਤੀ ਲਿਆ ਲੋਤੀ ਖਾਣੀ ਮੈਂ। ਆਪਣੇ ਜੋਗੀ ਤੇ ਮਹਾਂ ਮੈਂ ਬਾਲਣ ਡਈ ਆ ਅੰਤਰਾ ਢਿੱਡ ਨੂੰ ਕੂਚਾ ਦੇਣਾ ਤੇ ਤੇਰੇ ਪਾਲਾਂ ਬੱਬਰ ਚ ਪਹਿਲਾਂ ਮੈਂ ਪਕਾ ਕੇ ਰੋਟੀਆਂ। ਆ ਸੱਜਣੇ ਪਰੌਂਠਿਆਂ ਨਾਲ ਮੇਰੇ ਪੋਟੇ ਲੂਸਦੇ ਜਾਣ ਡੇ ਆ। ਪਰੌਂਠੇ ਦੇ ਮੈਨੂੰ ਪਕਾ ਕੇ। ਮਨੀ ਨੂੰ ਤਾਂ ਮੈਂ ਫੋਨ ਕਰ ਦੇਣਾ ਵਾ ਵੀ ਕਿੱਥੇ ਜੇ। ਚਲ ਕੋਈ ਤੁਸੀਂ ਜੂਸ ਜਾਸ ਪੀ ਆਓ, ਬਹਾਨਾ ਹੀ ਲਾ ਦੇਣਾ ਵਾ ਵੀ ਤੁਸੀਂ ਗਰਮੀ ਦੇ ਵਿੱਚ ਜੂਸ ਜਾਸ ਪੀ ਆਓ, ਆਪੇ ਕੁਛ ਨਾ ਕੁਛ ਖਾ ਆਉਣਗੇ। ਮੈਂ ਰੋਟੀਆਂ ਕਿੱਦਾਂ ਪਕਾ ਕੇ ਦਊਂਗੀ? ਹਾਏ ਰੱਬਾ, ਮੈਥੋਂ ਨਹੀਂ ਰੋਟੀਆਂ ਪੱਕਦੀਆਂ। ਬੜਾ ਬੁਰਾ ਹਾਲ ਹੋਣ ਡਿਆ। ਹੁਣ ਮਾਤਾ ਨੂੰ ਦੇ ਲੰਗਰ ਬੈਠੀ ਬਿਠਾਈ ਨੂੰ। ਉਦਾਂ ਇੱਕ ਗੱਲ ਆ, ਪਤਾ ਨਹੀਂ ਕਿੱਦਾਂ ਇਹ ਪਕਾ ਲੈਂਦੀ ਸਾਰੇ ਟੱਬਰ ਵਾਸਤੇ ਪਰੌਂਠੇ। ਹਾਏ ਰੱਬਾ, ਮੈਨੂੰ ਤੇ ਆਪਣੇ ਜੋਗੇ ਔਖੇ ਪਏ ਆ। ਓਹੋ, ਔਖਿਆ ਸੌਖਿਆ ਹੁਣ ਮਾਤਾ ਨੂੰ ਦੋ ਰੋਟੀਆਂ ਲਾ ਕੇ ਤੇ ਦੇਣੀਆਂ ਹੀ ਪੈਣੀਆਂ, ਨਹੀਂ ਤੇ ਤੂੰ ਮਨਾ ਸ਼ਰੇਆਮ ਹੋ ਜਾਏਂਗੀ।
ਗੁਰਮੀਤ ਗੁਰਮੀਤ ਕਿੱਥੇ ਗਈ ਹੈ ਲੈ ਆ ਅੰਦਰ ਬੈਠੀ ਹੈ। ਕੀ ਗੱਲ ਹੋਈ ਹੈ?
ਸਿਰ ਪੀੜ ਕਰਨ ਡਿਆ ਵਾ।
ਸਿਰ ਪੀੜ ਕਰਦੇ ਤੇ ਦਵਾਈ ਲੈ ਖਾ ਲੈਣੀ।
ਦਵਾਈ ਨੇ ਥੋੜਾ ਅਸਰ ਕਰਨਾ।
ਕਿਉਂ ਕੀ ਗੱਲ ਹੋ ਗਈ ਸਿਰ ਕਾਹਤੋਂ ਪੀੜ ਕਰਨਾ ਇੰਨਾ
ਗਰਮੀ ਨਾਲ ਪੀੜ ਕਰਨ ਡਿਆ। ਆਲੂ ਦੇ ਪਰੌਂਠੇ ਇੰਨੀ ਗਰਮੀ ਸੀ, ਸਾਰੇ ਟੱਬਰ ਨੂੰ ਲਾ ਕੇ ਖਵਾਏ ਸਵੇਰੇ।
ਹਾਂ।
ਬਹੁਤ ਮਾੜਾ ਹਾਲ ਹੋਇਆ ਮੇਰੇ ਕੋਲ ਤੇ ਦੁਪਹਿਰੇ ਨਹਾਤਾ ਵੀ ਨਹੀਂ ਗਿਆ ਵੀ ਪਸੀਨੇ ਵਾਲੇ ਕੱਪੜੇ ਹੀ ਲਾ ਲਾ।
ਤੇ ਸੁੱਖ ਕਿੱਥੇ ਗਈ ਸੀ?
ਸੁੱਖ?
ਹਾਂ।
ਸੁੱਖ ਤੇ ਮੇਰੇ ਹੱਥੀਂ ਪੈ ਗਈ। ਸੁੱਖ ਤੇ ਲੜ ਪਈ ਹੋਰ ਸੁੱਖ ਤੇ ਮੈਨੂੰ ਧੱਕਾ ਦੇ ਕੇ ਰਸੋਈਓਂ ਬਾਹਰ ਨਿਕਲ ਗਈ।
ਸੁੱਖ?
ਆਂਦੀ ਮੈਂ ਨਹੀਂ ਪਰੌਂਠੇ ਪਕਾਉਣੇ ਆਪੋ ਆਪਣੇ ਪਕਾ ਲਓ ਤੇ ਖਾ ਲਓ ਮੈਥੋਂ ਨਹੀਂ ਪੱਕਦੇ।
ਐ ਦਿਮਾਗ ਲਿਆ ਦਾ
ਮੈਂ ਮੰਮੀ ਨੂੰ ਖਵਾਈ ਆਪ ਖਾਧੀ ਸੁੱਖ ਦਾ ਮੁੰਡਾ ਵਿਚਾਰਾ ਆਖੇ ਉਹਨੂੰ ਖਵਾਈ। ਸਾਬੀ ਲਈ ਵੀ ਮੈਂ ਲਾ ਕੇ ਰੱਖਤੀਆਂ ਉਹਨੂੰ ਮੈਂ ਕਿਹਾ ਜਾ ਖਵਾ ਲਾ ਆਪਣੀ ਪਕਾ ਲਾ। ਮੈਂ ਤੇ ਫੇਰ ਨਹੀਂ
ਰਹਿਣ ਦੇਣੀ ਆ ਕਿ ਜਦੋਂ ਇਸੇ ਗੱਲਾਂ ਤੇ ਆ ਗਈ ਆ ਵੀ ਜਦੋਂ ਤੂੰ ਆਪਣੀਆਂ ਆਪਣੀਆਂ ਲਾ ਕੇ ਖਾਓ ਤੇ ਫਿਰ ਤਾਂ ਆਪਣੀਆਂ ਲਾ ਕੇ ਖਾ ਠੀਕ ਹੈ ਫਿਰ ਆਪਣੋ ਆਪਣੀ ਪਕਾ ਖਾ ਲਓ। ਤੈਨੂੰ ਕਾਹਦੀ ਟੈਨਸ਼ਨ ਆ? ਤੂੰ ਕਾਹਤੋਂ ਫਿਕਰ ਕਰਦੀ ਆ?
ਟੈਨਸ਼ਨ ਮੈਨੂੰ ਰੋਟੀ ਦੀ ਆ।
ਰੋਟੀ ਦੀ ਕਾਹਦੀ ਟੈਨਸ਼ਨ ਵਾ? ਫਿਕਰ ਕਾਹਤੋਂ ਕਰਦੀ ਆ? ਥੋੜੇ ਦਿਨ ਰੁਕ ਜਾ ਆ ਮਾੜਾ ਜਿਹਾ ਕੰਮ ਸੂਤਰ ਹੁੰਦੇ ਆਪਣਾ। ਕੋਠੀ ਵਾਲਾ ਮਾੜਾ ਜਿਹਾ ਕੰਮ ਕੰਡਾ ਨਿਕਲ ਲੈਂਦੇ ਪੂਰਾ ਤਰੀਕੇ ਨਾਲ। ਅੱਧਾ ਤੇ ਕੱਢ ਦਿੱਤਾ ਮੈਂ ਸਮਝ ਲਾ। ਅੱਧਾ ਤੇ ਕੱਢ ਦਿੱਤਾ ਵਾ ਅੱਧਾ ਕੁ ਰਹਿ ਗਿਆ ਵਾ ਕੱਢ ਲੈਂਦੇ ਕੰਡਾ ਤੇ ਚੱਲਦੇ ਆ ਆਪਾਂ ਸ਼ਹਿਰ ਮਾਨਾ ਆਪਣਾ ਨੌਕਰੀ ਪੇਸ਼ੇ ਵਾਲੇ ਬੰਦੇ ਆਪਾਂ ਕਿਹੜਾ ਵੀ ਆਪਾਂ ਨੂੰ ਟੈਨਸ਼ਨ ਹੀ ਕਾਹੇ ਦੀ। ਦੋ ਤੇ ਆਪਣੀਆਂ ਲਾ ਹੀ ਲਿਆ ਕਰਨੀਆਂ ਵਾ।
ਇੱਕ ਇਸ ਗੱਲੋਂ ਤੇ ਚੰਗਾ ਵਾ ਵੀ ਜਿਹੜੀ ਇਹ ਡੈ ਪਈ ਮੇਰੇ ਹੱਥੀਂ ਪੈਣ। ਮੰਮੀ ਵੀ ਤੇ ਆਖਣ ਵਾਲੇ ਬਣਨਗੇ ਮੈਂ ਆਖੂ ਮੈਂ ਘਰ ਛੱਡ ਕੇ ਚਲ ਜਾਣਾ।
ਆਹੋ।
ਪਰ ਏਦਾਂ ਕਰਿਓ ਉੱਥੇ ਮੈਨੂੰ ਕੰਮ ਵਾਲੀ ਰੱਖ ਦਿਓ ਤੁਹਾਨੂੰ ਪਤਾ ਮੈਂ ਠੀਕ ਤੇ ਰਹਿੰਦੀ ਨਹੀਂ। ਰੋਟੀਆਂ ਦਾ ਔਖਾ ਹੀ ਆ।
ਕੰਮ ਵਾਲੀ ਆਪਣੀਆਂ ਜੀ ਨਾ ਦੱਸਣੀਆਂ ਤੇ ਰੋਟੀਆਂ।
ਜਾਂ ਏਦਾਂ ਕਰਿਆ ਕਰਾਂਗੇ ਰੁਪਿੰਦਰ ਨੂੰ ਆਖਿਆ ਕਰਾਂਗੇ ਤੂੰ ਵੀ ਦੋ ਇੱਥੇ ਖਾ ਲਾ ਆਪੇ ਲਾ ਦਿਆ ਕਰੂ ਆ ਕੇ। ਆਪਾਂ ਸਵੇਰੇ ਹੀ ਲਾ ਲਿਆ ਕਰਾਂਗੇ ਰਾਤ ਜੋਗੀਆਂ ਹਨਾ।
ਆਹੋ। ਆਹੋ।
ਉਦਾਂ ਸ਼ਹਿਰ ਜਾ ਕੇ ਤੇ ਆਪਾਂ ਨੂੰ ਦੁੱਖ ਕਾਹਦਾ ਹੈ? ਕਦੀ ਕੋਈ ਚੀਜ਼ ਲਿਆ ਕੇ ਖਾ ਲਈ ਕਦੀ ਕੋਈ ਲਿਆ ਕੇ ਖਾ ਲਈ ਜੂਸ ਪੀ ਲਿਆ ਫਰੂਟ ਖਾ ਲਿਆ ਹਨਾ। ਮੈਂ ਮੈਂ ਟੈਨਸ਼ਨ ਲਈ ਜਾਂਦੀ ਇੱਕ ਟਾਈਮ ਦੀ ਰੋਟੀ ਰੁਪਿੰਦਰ ਲਾ ਦਿਆ ਕਰੂਗੀ ਬਾਕੀ ਆਪਾਂ ਫਰੂਟ ਫਰਾਟ ਖਾ ਲਿਆ ਕਰਨਾ।
ਆਹੋ ਐਵੇਂ ਟੈਨਸ਼ਨ ਲਈ ਨਹੀਂ ਤੂੰ ਫਰੂਟ ਫੜ ਖਾ ਲਿਆ ਕਰਨਾ ਕੋਈ ਗੱਲ ਨਹੀਂ ਨਾਲੇ ਸਿਹਤ ਵਧੀਆ ਰਹਿੰਦੀ ਆ
ਬਸ ਉਦਾਂ ਤੇ ਮੈਨੂੰ ਪਰਵਾਹ ਨਹੀਂ ਰੋਟੀਆਂ ਦੀ ਮੈਂ ਬਹੁਤ ਕੰਮ ਕੀਤਾ ਮੈਂ ਤੇ ਕੰਮ ਕਰਦੀ ਥੱਕਦੀ ਨਹੀਂ ਹੁੰਦੀ।
ਹਾਂ।
ਪਰ ਹੁਣ ਤੁਹਾਨੂੰ ਪਤਾ ਵਾ ਮੈਂ ਠੀਕ ਨਹੀਂ ਰਹਿੰਦੀ ਤੇ ਹੁਣ ਮੈਥੋਂ ਚੌਂਕੇ ਚੁੱਲ੍ਹੇ ਵੜਿਆ ਹੀ ਨਹੀਂ ਜਾਂਦਾ।
ਨਹੀਂ ਠੀਕ ਨਹੀਂ ਹੈਗੀ ਬੰਦੇ ਨੂੰ ਬੰਦੇ ਨੂੰ ਚਾਹੀਦਾ ਨਾ ਮਤਲਬ ਸੁੱਖ ਨੂੰ ਚਾਹੀਦਾ ਸੀ ਜੇ ਠੀਕ ਨਹੀਂ ਹੈਗੀ ਤੇ ਬੰਦਾ ਰੋਟੀ ਕੰਮ ਪਾਣੀ ਦਾ ਕੰਮ ਆਪ ਕਰ ਲੈਂਦਾ ਥੋੜਾ ਬਹੁਤਾ।
ਕੀ ਫਾਇਦਾ? ਆਹੋ ਸਵੇਰੇ ਕੀਤਾ ਹੁਣ ਕੀ ਫਾਇਦਾ ਜੇ ਰੋਟੀ ਵਾਲੀ ਲਾਵਾਂਗੇ ਤੇ ਉਹ 5-6000 ਮਹੀਨੇ ਦਾ ਲੈ ਜੂ ਸਿਰਫ।
ਆਹੋ।
ਜੇ ਰੁਪਿੰਦਰ ਨੂੰ ਲਾਵਾਂਗੇ ਤਾਂ 2-2500 ਦੀ ਰੋਟੀ ਦੋ ਰੋਟੀਆਂ ਖਾ ਜਾਇਆ ਕਰੂਗੀ।
ਆਹੋ ਕਿੰਨੀਆਂ ਖਾ ਲਿਆ ਕਰੋ
ਸਕੂਲੇ ਤੇ ਉਹਨੇ ਨਿਆਣੇ ਸਵੇਰੇ ਕੱਲ ਦਿਆ ਕਰਨੇ ਆਪਣੇ।
ਆਹੋ
ਆਹੋ ਤੇ ਇਹ ਆ ਵੀ ਜੇ ਮੈਂ ਬਿਮਾਰ ਹੋ ਗਈ ਮੈਂ ਤੇ ਇੱਕੋ ਵਾਰੀ 5-6000 ਲਾ ਦਿਆ ਕਰਨਾ।
ਤੇ ਕੋਈ ਗੱਲ ਨਹੀਂ ਆਪਾਂ ਕਰਨਾ ਹੀ ਏਦਾਂ ਵਾ।
ਤੁਸੀਂ ਲਾ ਦੋਗੇ ਨਾ ਜੇ ਰੁਪਿੰਦਰ ਨਾਲ ਰੋਟੀ ਪਕਾਉਣ ਆਈ ਤੇ?
ਕੋਈ ਨਹੀਂ ਕੋਈ ਨਹੀਂ ਲਾ ਦਾਂਗੇ ਕੋਈ ਗੱਲ ਨਹੀਂ ਹੈ ਆਹੋ।
ਰੋਟੀ ਵਾਲੀ ਲਾ ਦੋਗੇ?
ਤੇ ਹੁਣ ਮੇਰੇ ਵਾਸਤੇ ਰੱਤੀ ਰੋਟੀ ਕਿ ਨਹੀਂ ਰੱਤੀ ਕੋਈ
ਕੋਈ ਨਹੀਂ ਮੈਂ ਗਰਮ ਗਰਮ ਤੁਹਾਨੂੰ ਲਾ ਕੇ ਲਿਆ ਦਿੰਨੀ ਆ। ਸਵੇਰ ਦੇ ਤੇ ਤੁਸੀਂ ਉੱਥੋਂ ਖਾ ਆਏ ਸੀ।
ਮੈਂ ਤੇ ਸਵੇਰ ਦਾ ਤੇ ਆ ਵੇਖ ਹਾਲਤ ਕੀ ਬਣੀ ਹੈ ਸਵੇਰੇ ਇਦਾਂ ਹੀ ਚਲੇਗਾ ਡਿਊਟੀ ਤੇ ਮੈਂ ਤੇ ਬਾਅਦ ਇਦਾਂ ਹੀ ਭੱਜਣ ਨੱਠੀ ਦੇ ਵਿੱਚ ਨਿਕਲ ਗਿਆ ਉੱਥੇ ਤੇ ਸਵੇਰ ਦਾ ਤੇ ਮੈਂ ਖਾ ਪੀ ਲਿਆ ਸੀ ਚੱਲ ਕੋਈ ਗੱਲ ਨਹੀਂ ਉੱਥੇ
ਮੈਂ ਅੱਗੇ ਆਖਣ ਡਈ ਹਾਂ ਵੀ ਅੱਜ ਕੱਪੜੇ ਨਹੀਂ ਚੰਗੇ ਪਾ ਕੇ ਗਏ ਲੋਅਰ 'ਚ ਹੀ ਚਲੇ ਗਏ ਤੇ ਗਰਮੀ ਲੱਗਦੀ ਜ਼ਿਆਦਾ।
ਗਰਮੀ ਲੱਗਦੀ ਆ ਇਲੈਕਸ਼ਨ ਡਿਊਟੀ ਲੱਗੀ ਇੱਕ ਹਿਸਾਬ ਨਾਲ। ਇਲੈਕਸ਼ਨ ਡਿਊਟੀ ਦੇ ਵਿੱਚ ਭੱਜਾ ਰਿਹਾ ਗਰਮੀ ਬਾਹਰ ਕਿਤੇ ਸੜੇ ਜਾਣ ਪੈਂਦੀ ਉੱਤੋਂ 45 ਡਿਗਰੀ ਟੈਂਪਰੇਚਰ ਚੱਲਣ ਦੇ ਇਸ ਟਾਈਮ ਤੇ ਬੁਰੇ ਹਾਲ ਕਿਤੇ।
ਕੋਈ ਨਹੀਂ ਮੈਂ ਗਰਮ ਗਰਮ ਫੁਲਕਾ ਲਾ ਦਿੰਨੀ ਅੱਗੇ ਤੋਂ ਸਵੇਰ ਦੇ ਪਰੌਂਠੇ ਨਹੀਂ ਖਾਦੇ ਘਰ ਨਹੀਂ ਹੈਗੇ।
ਆਹੋ।